ਹਾਂਜੀ, ਹੁਣ ਇਹਦੇ ਬਾਂਹ ਦਾ ਵੀ ਆਪਾਂ ਇਹਦਾ ਡਿਜ਼ਾਈਨ ਬਣਾਉਣਾ ਬਾਂਹ ਦਾ, ਤੇ ਤੁਹਾਨੂੰ ਅੱਜ ਦੱਸਦੇ ਹਾਂ ਬਾਂਹ ਦਾ ਡਿਜ਼ਾਈਨ ਆਪਾਂ ਕਿਵੇਂ ਬਣਾਉਣਾ। ਨਵੇਂ ਤਰੀਕੇ ਨਾਲ ਨਵਾਂ ਡਿਜ਼ਾਈਨ ਦੱਸਾਂਗੇ। ਤੇ ਪਲੀਜ਼ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰ ਦੇਣਾ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਆਪਾਂ ਅੱਜ ਬਣਾਵਾਂਗੇ ਬਾਜ਼ੂ ਦਾ ਨਿਊ ਜਿਹਾ ਡਿਜ਼ਾਈਨ। ਇੱਥੋਂ ਆਪਾਂ ਲਾਵਾਂਗੇ 3 ਇੰਚ ਤੇ ਨਿਸ਼ਾਨ, ਠੀਕ ਹੈ ਜੀ। ਇੱਥੋਂ ਆਪਾਂ 3 ਦਾ ਲਾ ਕੇ ਇਹ ਆਪਣੀ ਮੋਹਰੀ ਆਪਣੀ ਖੁੱਲ੍ਹੀ ਹੈਗੀ ਰੱਖਣੀ 7.5 ਤੇ ਆਪਾਂ 8.5 ਰੱਖਿਆ। ਤੇ ਇੱਥੋਂ ਆਪਾਂ ਨੇ ਜਿਹੜੀ ਗਲਾਈ ਕਰਨੀ ਹੈ ਇਹਦੀ ਇੱਥੋਂ ਰੱਖਾਂਗੇ। ਇਹਦੇ ਹਿਸਾਬ ਨਾਲ ਆਪਾਂ ਇੱਥੋਂ ਨਿਸ਼ਾਨ ਲਾ ਲਾਂਗੇ 1.5 ਇੰਚ ਦਾ, ਠੀਕ ਹੈ। ਕਾਰਨਰ ਤੋਂ ਇਹਨੂੰ ਨਿਸ਼ਾਨ ਨੂੰ ਆਪਾਂ 1.5 ਇੰਚ ਨਾਲ ਮਿਲਾ ਕੇ ਤੇ ਇਦਾਂ ਆਪਾਂ ਇਹਨੂੰ ਕੱਟ ਕਰ ਲੈਣਾ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਹਨੂੰ ਕੱਟ ਕਰ ਲੈਣਾ ਤੇ ਇਹਦੇ ਨਾਲ ਆਪਾਂ ਪਲੇਨ ਕੱਪੜਾ ਇਹ ਵਾਲਾ ਲਗਾ ਕੇ ਤੇ ਫਰੰਟ ਤੇ ਆਪਾਂ ਇਹਦਾ ਡਿਜ਼ਾਈਨ ਬਣਾਉਣਾ ਤੇ ਲੈਸ ਲਾ ਕੇ ਆਪਾਂ ਇੱਥੇ ਇਹਦੇ ਬਟਨ ਲਗਾਵਾਂਗੇ। ਤੇ ਤੁਸੀਂ ਮੇਰੀ ਵੀਡੀਓ ਪੂਰੀ ਜ਼ਰੂਰ ਦੇਖਣੀ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਆਪਾਂ ਬਣਾਵਾਂਗੇ ਬਾਜ਼ੂ ਦਾ। ਤੇ ਇਹ ਜਿਹੜੀ ਬਾਂਹ ਆਪਾਂ ਕਟਿੰਗ ਕਰਨੀ ਹੁਣ, ਇਹਨੂੰ ਆਪਾਂ ਇੱਥੋਂ ਥੋੜ੍ਹਾ ਜਿਹਾ ਆਪਾਂ ਇਹ ਕੱਟ ਕਰ ਦਾਂਗੇ ਨਾਲ ਕੱਪੜਾ ਥੋੜ੍ਹੀ ਲੰਬਾਈ ਜ਼ਿਆਦਾ ਕਰਕੇ ਇਹ ਆਪਾਂ ਤਾਂ ਕੱਟਿਆ ਥੋੜ੍ਹਾ ਜਿਹਾ। ਹੁਣ ਆਪਾਂ ਇੱਥੋਂ ਇਹਨੂੰ ਇਸ ਤਰੀਕੇ ਨਾਲ ਗਲਾਈ 'ਚ ਹੀ ਇੱਦਾਂ ਇਹਨੂੰ ਕੱਟ ਕਰ ਦੇਣਾ, ਠੀਕ ਹੈ। ਹੁਣ ਆਪਾਂ ਇਹਦੇ ਉੱਪਰ ਲੈਸ ਲਾ ਕੇ ਤੇ ਪਲੇਨ ਕੱਪੜਾ ਲਗਾ ਕੇ ਇਹਦਾ ਡਿਜ਼ਾਈਨ ਤਿਆਰ ਕਰਾਂਗੇ ਤੇ ਤੁਸੀਂ ਮੇਰੇ ਨਾਲ ਬਣੇ ਰਹੋ। ਹਾਂਜੀ, ਹੁਣ ਆਪਣੇ ਇਹ ਵਾਲਾ ਕੱਪੜਾ ਪਲੇਨ ਲੈ ਲਿਆ। ਇਹ ਆਪਣੀ ਜਿਹੜੀ ਪਲਾਜ਼ੋ ਨਾਲ ਦਾ ਕੱਪੜਾ ਹੈ, ਇਹ ਆਪਾਂ ਜਿਹੜੀ ਬਾਂਹ ਕਟਿੰਗ ਕੀਤੀ ਹੈ ਹੁਣ ਉਹਦੇ ਉੱਪਰ ਆਪਾਂ ਨੇ ਇਹਨੂੰ ਲਗਾਉਣਾ। ਤੇ 3 ਇੰਚ ਦੀ ਆਪਾਂ ਇਹ ਵਾਲੀ ਕਾਟ ਪਾਈ ਹੈ, ਆਪਾਂ ਜਿੰਨੀ ਆਪਾਂ ਕਾਟ ਪਾਈ ਹੈ ਉਸ ਤੋਂ ਵੱਧ ਕੱਪੜਾ ਲਵਾਂਗੇ। ਤੇ ਇਹ ਆਪਣੇ ਦੋਨਾਂ ਬਾਹਾਂ ਦਾ ਮਤਲਬ ਕੱਪੜਾ ਇਹ ਇਕੱਠਾ ਕੱਟਾਂਗੇ। ਤੇ ਇਹ ਜਿਹੜੀ ਆਪਣੀ ਚੀਜ਼ ਹੈ ਇਹਨੂੰ ਆਪਾਂ ਇਸ ਤਰੀਕੇ ਨਾਲ ਆਪਣੀ ਇਹ ਆਉਣੀ ਹੈ, ਠੀਕ ਹੈ। ਤੇ ਜਿਹੜਾ ਆਪਣਾ ਕੱਪੜਾ ਇੱਧਰ ਵਿੱਚ ਆਵੇ ਓਨਾ ਆਪਾਂ ਕੱਪੜਾ ਚਾਹੀਦਾ। ਆਪਾਂ ਇਹ 4-4 ਇੰਚ ਕਰ ਲਿਆ, 4-4 ਇੰਚ ਕਰ ਲਿਆ ਆਪਾਂ। ਜਿਹੜਾ ਆਪਣਾ ਅੰਦਰ ਆਊਗਾ ਫਿਰ ਆਪਾਂ ਉਹ ਬਾਅਦ ਚ ਕੱਟ ਕਰ ਦਾਂਗੇ, ਠੀਕ ਹੈ ਜੀ। ਹੁਣ ਆਪਾਂ 4-4 ਇੰਚ ਕਰਕੇ ਜਿੰਨੀ ਇਹਦੀ ਲੰਬਾਈ ਹੈ ਬਾਂਹ ਦੀ ਮੂਹਰੋਂ ਇਹਦੀ ਇੱਥੋਂ ਆਪਾਂ ਕੱਟ ਕਰ ਲੈਣਾ। ਹੁਣ ਆਪਾਂ ਇੱਥੋਂ ਐਕਸਟਰਾ ਕੱਪੜਾ ਬਾਅਦ ਵਿੱਚ ਆਪਾਂ ਕੱਟ ਕਰ ਲਾਂਗੇ, ਠੀਕ ਹੈ। ਇਹ ਆਪਣੇ ਦੋਨਾਂ ਬਾਹਾਂ ਦਾ ਕੱਪੜਾ ਆਪਾਂ ਕੱਟ ਕਰ ਲੈਣਾ। ਇਹ ਸਾਈਡ ਆਪਾਂ ਕੱਟ ਕਰ ਲੈਣੀ ਹੈ, ਦੋ ਬਾਹਾਂ ਦਾ ਆਪਣਾ ਪੀਸ ਹੈ ਦੋਨੇ। ਫਿਰ ਆਪਾਂ ਇੱਥੇ ਇੱਥੇ ਕਰੀਜ਼ ਬਣਾਉਣੀ ਮੂਹਰੇ, ਠੀਕ ਹੈ। ਇਹ ਵਾਲਾ ਆਪਣਾ ਜਿਹੜਾ ਕੱਟ ਆ ਇਹ ਸਾਈਡ ਤੇ ਆ ਜਾਊਗਾ। ਇੱਥੋਂ ਆਪਾਂ ਇੱਦਾਂ ਕਰ, ਹੁਣ ਆਪਾਂ ਇਹਦੇ ਉੱਪਰ ਰੱਖਾਂਗੇ ਇਹਨੂੰ ਤੇ ਇਹਦੀ ਕਾਟ ਜਿਹੜੀ ਆਪਣੀ ਸਹੀ ਆ ਰਹੀ ਆ, ਇਦਾਂ ਹੀ ਹੈ। ਇਹ ਆਪਣਾ ਕੱਪੜਾ ਜਿਹੜਾ ਐਕਸਟਰਾ, ਜਿਹੜਾ ਫਾਲਤੂ ਆਪਣਾ, ਬਾਅਦ ਵਿੱਚ ਆਹ ਚੀਜ਼ ਜਿਹੜੀ ਕਟਿੰਗ ਕਰ ਲਾਂਗੇ। ਇੱਕ ਵਾਰ ਆਪਾਂ ਇਹਨੂੰ ਤਿਆਰ ਕਰਦੇ ਹਾਂ ਇਸੇ ਤਰ੍ਹਾਂ। ਉਹ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਕਿਵੇਂ ਆਪਾਂ ਵਿੱਚੋਂ ਕੱਪੜਾ ਕੱਟ ਕਰਨਾ, ਕਿੱਦਾਂ ਇਹਨੂੰ ਲਗਾਉਣਾ, ਠੀਕ ਹੈ। ਤੇ ਆਪਾਂ ਇਹਨੂੰ ਇਸੇ ਤਰ੍ਹਾਂ ਇਸ ਤਰ੍ਹਾਂ ਕਰ ਲਿਆ, ਆਪਣੀ ਕਰੀਜ਼ ਬਣ ਗਈ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਬਾਂਹ ਨੂੰ ਕਰਦੇ ਰੈਡੀ। ਹੁਣ ਆਪਾਂ ਇਹਨੂੰ ਇੱਕ ਬਾਂਹ ਲਵਾਂਗੇ, ਇਹਦੇ ਉੱਪਰ ਆਪਾਂ ਜਿਹੜੀ ਇਹ ਵਾਲੀ ਲੈਸ ਹੈ, ਇਸ ਲੈਸ ਦਾ ਉਹ ਸਾਈਡ ਲਵਾਂਗੇ ਇਹ ਵਾਲੀ, ਤੇ ਇਹਦਾ ਆਪਾਂ ਪੁੱਠਾ ਪਾਸਾ ਜਿਹੜਾ ਉੱਪਰ ਰੱਖ ਕੇ, ਠੀਕ ਹੈ, ਪੁੱਠਾ ਪਾਸਾ ਉੱਪਰ ਰੱਖਾਂਗੇ ਤੇ ਇਦਾਂ ਆਪਾਂ ਇਹ 'ਤੇ ਸਿਲਾਈ ਲਾਵਾਂਗੇ, ਠੀਕ ਹੈ। ਇੰਨਾ ਇੰਨਾ ਕੱਪੜਾ ਛੱਡ ਕੇ ਸ਼ੁਰੂ ਕਰਾਂਗੇ ਇੱਥੋਂ। ਇਦਾਂ ਹੀ ਆਪਾਂ ਸਾਰਾ ਇਹ ਜਿੰਨਾ ਜਿੰਨਾ ਆਪਾਂ ਕੱਪੜਾ ਛੱਡਿਆ, ਇੰਨਾ ਇੰਨਾ ਹੀ ਛੱਡੀ ਜਾਣਾ, ਠੀਕ ਹੈ। ਇੱਧਰਲੀ ਸਾਈਡ ਇਹ ਆਪਣਾ ਇਦਾਂ ਲੱਗ ਗਈ ਹੈ, ਠੀਕ ਹੈ। ਤੇ ਇਦਾਂ ਹੀ ਹੁਣ ਆਪਾਂ ਦੂਸਰੀ ਬਾਂਹ ਤੇ ਲਾ ਲਾਂਗੇ। ਹੁਣ ਆਪਾਂ ਜਿਹੜਾ ਇਹ ਵਾਲੀ ਲੈਸ ਆਪਾਂ ਮੂਹਰੇ ਫਰੰਟ ਤੇ ਲਾਉਣੀ ਹੈ ਤੇ ਇਹ ਆਪਾਂ ਕਮੀਜ਼ ਦੇ ਵੀ ਘੇਰੇ ਤੇ ਲਗਾਈ ਹੈ। ਇਹਨੂੰ ਆਪਾਂ ਇਸ ਤਰੀਕੇ ਨਾਲ ਰੱਖ ਕੇ ਇੱਕ ਵਾਰੀ ਇਹ ਅੰਡਰਗਰਾਊਂਡ ਕਰ ਲੈਣੀ ਆਪਾਂ ਨੇ ਸਿਲਾਈ। ਤੇ ਜੇ ਆਪਾਂ ਇੱਕ ਸੀਨ ਨਾਲ ਲਾਉਣਾ ਤੇ ਇਹਨੂੰ ਆਪਾਂ ਇੱਦਾਂ ਲਾ ਸਕਦੇ ਹਾਂ, ਠੀਕ ਹੈ। ਇਹਨੂੰ ਆਪਾਂ ਉੱਪਰ ਰੱਖ ਕੇ ਇਹਦੇ ਉੱਪਰ ਆਪਾਂ ਸਿਲਾਈ ਲਾ ਲਾਂਗੇ। ਇਸੇ ਤਰ੍ਹਾਂ ਆਪਣਾ ਜਿਹੜਾ ਆਪਣਾ ਪਾਸਾ ਉੱਪਰ ਰੱਖਣਾ, ਇਸ ਸਾਈਡ ਆਪਾਂ ਇੱਦਾਂ ਇਹਦੀ ਸਿਲਾਈ ਲਾ ਲਾਂਗੇ, ਠੀਕ ਹੈ। ਇੱਥੋਂ ਰੱਖਾਂਗੇ, ਇਹਦੇ ਆਪਾਂ ਨਾਲ ਨਾਲ ਇੱਕ ਸਿਲਾਈ ਲਾ ਲੈਣੀ ਹੈ। ਜਿਵੇਂ ਜਿਵੇਂ ਆਪਾਂ ਟੌਪ ਸਟਿਚ ਲਗਾਉਣੇ ਨਾ, ਉਸ ਤਰੀਕੇ ਨਾਲ ਹੀ ਆਪਾਂ ਇਹ ਲਗਾਉਣੀ ਹੈ। ਇੱਥੋਂ ਆਪਾਂ ਨਾਲ ਨਾਲ ਰੱਖ ਕੇ ਤੇ ਉੱਪਰ ਸਿਲਾਈ ਬਰੀਕ ਬਖੇ ਨਾਲ ਲਾ ਲੈਣੀ ਹੈ।
ਹੁਣ ਇਹ ਵਾਲਾ ਆਪਾਂ ਸਾਈਡ ਵੀ, ਇਹਦੀ ਵੀ ਆਪਾਂ ਇੱਦਾਂ ਹੀ ਲਗਾ ਲਾਂਗੇ। ਤਾਂ ਆਪਾਂ ਇਹ ਕੱਪੜੇ ਤੇ ਲਗਾ ਲੈਣੀ ਹੈ ਤੇ ਆਪਣੇ ਦੋਨੇ ਪੀਸਾਂ ਤੇ ਲੱਗ ਗਈ। ਹੁਣ ਆਪਾਂ ਇਹਦਾ ਇਸ ਤਰ੍ਹਾਂ ਸੈਂਟਰ ਕਰ ਲਾਂਗੇ। ਸੈਂਟਰ ਕਰਕੇ ਤੇ ਇੱਥੇ ਆਪਾਂ ਨਿਸ਼ਾਨ ਲਾ ਲਾਂਗੇ ਥੋੜ੍ਹਾ ਜਿਹਾ ਵੀ ਇਹ ਆਪਣਾ ਸੈਂਟਰ ਹੈ, ਠੀਕ ਹੈ। ਤੇ ਇੱਧਰਲੀ ਸਾਈਡ ਵੀ ਆਪਾਂ ਇੱਥੇ ਨਿਸ਼ਾਨ ਲਾ ਲਾਂਗੇ। ਹੁਣ ਆਪਣਾ ਇਹ ਵਾਲਾ ਜਿਹੜਾ ਨਿਸ਼ਾਨ ਅਤੇ ਇਹ ਵਿਚਾਲ ਸੈਂਟਰ ਆਪਣਾ ਜਿਹੜਾ, ਉਹਦੇ ਹਿਸਾਬ ਨਾਲ ਆਪਾਂ ਇਹ ਜਿਹੜੀ ਬਾਂਹ ਮਤਲਬ ਲਾਵਾਂਗੇ। ਹੁਣ ਆਪਣੀ ਜਿਹੜੀ ਇਹ ਵਾਲੀ ਲੈਸ ਆਪਾਂ ਇੱਦਾਂ ਲਾ ਲਈ ਸੀ, ਠੀਕ ਹੈ, ਤੇ ਇਹਨੂੰ ਆਪਾਂ ਰੱਖਾਂਗੇ ਇੱਥੇ ਵਿਚਾਲੇ। ਆਪਾਂ ਥੋੜ੍ਹਾ ਜਿਹਾ ਕੱਟ ਲਾਵਾਂਗੇ ਸੈਂਟਰ ਵਿੱਚ, ਜਿੱਥੋਂ ਆਪਾਂ ਨੇ ਕੱਪੜਾ ਫੋਲਡ ਕਰਨਾ ਹੈ ਸਾਈਡਾਂ ਨੂੰ। ਤੇ ਹੁਣ ਆਪਾਂ ਇਹਦੇ ਨਾਲ ਨਾਲ ਇਸ ਤਰ੍ਹਾਂ ਰੱਖਣੀ ਹੈ ਜਿੱਥੇ ਆਪਣਾ ਇਹ ਵਾਲਾ ਸੈਂਟਰ ਹੈ। ਪਹਿਲਾਂ ਆਪਾਂ ਸਾਰਿਆਂ ਨੂੰ ਇਹਨੂੰ ਸੈੱਟ ਕਰਕੇ, ਕਿਉਂਕਿ ਆਪਣੇ ਕੱਪੜੇ ਦੇ ਹਿਸਾਬ ਨਾਲ ਆਪਾਂ ਇਹ ਤੋਂ ਛੱਡਾਂਗੇ, ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਆਪਾਂ ਲਾਉਣਾ ਇਹ, ਠੀਕ ਹੈ। ਫਰੰਟ ਤੇ ਆਪਾਂ ਥੋੜ੍ਹਾ ਥੋੜ੍ਹਾ ਪਲੇਨ ਕੱਪੜਾ ਛੱਡਣਾ, ਇਹਦੇ ਇੱਦਾਂ ਲਾਉਣੀ ਹੈ। ਤੇ ਇੱਕ ਵਾਰ ਆਪਣਾ ਜਿਹੜਾ 4 ਇੰਚ ਕੱਪੜਾ ਇਹ ਲਿਆ ਸੀ, ਤੇ ਉਹਦੇ ਹਿਸਾਬ ਨਾਲ ਆਪਾਂ ਇੱਥੋਂ ਸੈਂਟਰ 'ਚ ਇੱਕ ਵਾਰੀ ਇੱਥੇ ਪਿੰਨ ਲਗਾ ਲੈਣਾ, ਠੀਕ ਹੈ। ਫਿਰ ਆਪਾਂ ਉੱਧਰ ਸਿਲਾਈ ਸ਼ੁਰੂ ਕਰਨੀ ਹੈ। ਇੱਥੇ ਆਪਾਂ ਸੂਈ ਲਾ ਲਾਂਗੇ ਬਿਲਕੁਲ ਸੈਂਟਰ 'ਚ ਕਰਕੇ। ਇੱਥੇ ਆਪਾਂ ਸੂਈ ਲਗਾ ਲਈ। ਹੁਣ ਆਪਾਂ ਇਹਨੂੰ ਨਾਲ ਦੀ ਨਾਲ ਹੀ ਇਹਨੂੰ ਸਿਲਾਈ ਲਾ ਲਾਂਗੇ। ਤੇ ਇਹ ਆਪਾਂ ਪ੍ਰੈਸ ਨਾਲ ਵੀ ਇਹਨੂੰ ਸੈੱਟ ਕਰ ਸਕਦੇ। ਪਹਿਲਾਂ ਪ੍ਰੈਸ ਕਰਕੇ ਜੇ ਇਸ ਤਰ੍ਹਾਂ ਕਰੀਜ਼ ਕੱਪੜਾ ਜਿਹੜਾ ਸਾਫ਼ ਹੋ ਜਾਂਦਾ। ਹੁਣ ਆਪਾਂ ਇਹਨੂੰ ਇੱਥੋਂ ਰੱਖਣਾ, ਠੀਕ ਹੈ। ਇੱਥੋਂ ਆਪਾਂ ਸਿਲਾਈ ਸ਼ੁਰੂ ਕਰਨੀ ਹੈ। ਫਰੰਟ ਤੇ ਆਪਣਾ ਇੰਨਾ ਕੱਪੜਾ ਆਊਗਾ, ਇੱਦਾਂ ਆਪਾਂ ਇਹਦੀ ਸਿਲਾਈ ਲਾਉਣੀ ਹੈ। ਇੱਦਾਂ ਹੀ ਆਪਾਂ ਰੱਖ ਕੇ ਇਹਨੂੰ ਸੈੱਟ, ਇਹ ਵਿਚਾਲੇ ਆ, ਇੱਥੇ ਆਪਾਂ ਇਹਦੇ ਬਟਨ ਲਗਾਵਾਂਗੇ, ਠੀਕ ਹੈ। ਜਾਂ ਇਹਦੇ ਆਪਾਂ ਇੱਥੇ ਵੀ ਲਗਾ ਸਕਦੇ, ਇੱਥੇ ਵੀ ਲਗਾ ਸਕਦੇ ਹੋ। ਤੁਹਾਨੂੰ ਆਪਾਂ ਲਾ ਕੇ ਦੇਖਾਂਗੇ ਇੱਥੇ ਸਹੀ ਲੱਗੂਗਾ। ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣ ਜਾਂਦਾ।
ਹੁਣ ਆਪਾਂ ਜਿੰਨਾ ਉਧਰਲੀ ਸਾਈਡ ਛੱਡਿਆ ਸੀ, ਉਸੇ ਤਰ੍ਹਾਂ ਹੀ ਆਪਣੀ ਇਹ ਗਲਾਈ ਕਰਕੇ ਤੇ ਆਪਾਂ ਸੇਮ ਹੀ ਆਪਾਂ ਦੋਨੇ ਸਾਈਡਾਂ ਤੇ ਕੱਪੜਾ ਛੱਡਣਾ, ਠੀਕ ਹੈ। ਤੇ ਇਦਾਂ ਆਪਣਾ ਇਹ ਲਾਉਣਾ, ਜਿੰਨਾ ਕੱਪੜਾ ਉਧਰਲੀ ਸਾਈਡ ਓਨਾ ਹੀ ਆਪਾਂ ਫਰੰਟ ਤੇ ਛੱਡਣਾ। ਤੁਸੀਂ ਨਿਸ਼ਾਨ ਵੀ ਲਾ ਸਕਦੇ ਆ ਤੇ ਇਦਾਂ ਵੀ ਆਪਾਂ ਰੱਖ ਸਕਦੇ ਆ, ਠੀਕ ਹੈ। ਜੇ ਨਹੀਂ ਸੈੱਟ ਆਉਂਦਾ ਤੇ ਆਪਾਂ ਨਿਸ਼ਾਨ ਲਾ ਕੇ, ਇੱਕੋ ਜਿਹੇ ਨਿਸ਼ਾਨ ਲਾ ਲਓ, ਫਿਰ ਓਨਾ ਓਨਾ ਆਪਾਂ ਕੱਪੜਾ ਛੱਡ ਲੈਣਾ। ਤੇ ਇਹ ਦੇਖ ਸਕਦੇ ਆਪਣਾ ਇੱਥੋਂ ਆਪਣਾ ਜਿੰਨਾ ਕੱਪੜਾ ਓਨਾ ਹੀ ਆਪਾਂ ਉੱਧਰ ਛੱਡਣਾ ਦੋਨਾਂ ਸਾਈਡਾਂ ਤੋਂ, ਇਸ ਤਰੀਕੇ ਨਾਲ ਹੋਊਗਾ। ਬਸ ਕੋਈ ਵੀ ਵਲ ਨਹੀਂ ਪੈਣਾ ਚਾਹੀਦਾ ਬਾਂਹ 'ਚ, ਆਪਣਾ ਕੱਪੜਾ ਬਿਲਕੁਲ ਸਿੱਧਾ ਹੋਣਾ ਚਾਹੀਦਾ ਜਦੋਂ ਆਪਾਂ ਇਹ ਉੱਪਰਲੀ ਸਿਉਣ ਲਾਉਣੀ ਹੈ, ਠੀਕ ਹੈ। ਇਸ ਤਰ੍ਹਾਂ ਬਣ ਗਿਆ ਇਹ ਆਪਣਾ। ਇਹ ਆਪਾਂ ਹੁਣ ਇਹਦੇ ਉੱਪਰ ਦੀ ਡਬਲ ਸਿਲਾਈ ਵੀ ਲਾ ਸਕਦੇ ਹਾਂ, ਇੱਕ ਨਾਲ ਨਾਲ ਦੀ ਇੱਕ ਪੈਰ ਦਾ ਬਖਾ ਲਾ ਲਾਂਗੇ ਤੇ ਇਹਨੂੰ ਫਿਰ ਆਪਾਂ ਕੱਪੜੇ ਨੂੰ ਜਿਹੜੇ ਨੂੰ ਕੱਟ ਕਰ ਲਾਂਗੇ ਵਿੱਚੋਂ। ਹੁਣ ਆਪਾਂ ਇੱਥੇ ਇੱਕ ਸਿਲਾਈ ਇੱਕ ਹੋਰ ਲਾਵਾਂਗੇ ਕਿ ਆਪਣਾ ਜਿਹੜਾ ਕੱਪੜਾ ਜ਼ਿਆਦਾ ਵਿੱਚੋਂ ਨਿਕਲੇ ਨਾ। ਇਹ ਆਪਾਂ ਪੈਰ ਪੈਰ ਦਾ ਬਖਾ ਲਗਾਉਣਾ। ਹੁਣ ਆਪਾਂ ਇਹ ਸੂਈ ਜਿਹੜੀ ਕੱਢ ਦੇਣੀ ਹੈ। ਠੀਕ ਹੈ ਜੀ, ਇਹ ਆਪਣਾ ਇਸ ਤਰੀਕੇ ਨਾਲ ਬਣ ਗਿਆ। ਹੁਣ ਆਪਾਂ ਇਹਨੂੰ ਕਰਨਾ, ਇਹ ਵਾਲਾ ਸਾਈਡ ਕਰਾਂਗੇ ਤੇ ਆਪਣਾ ਜਿਹੜਾ ਐਕਸਟਰਾ ਕੱਪੜਾ ਇਹ ਆਪਾਂ ਕੱਟ ਕਰਨਾ, ਠੀਕ ਹੈ। ਇਹਨੂੰ ਆਪਾਂ ਇਦਾਂ ਕਰਕੇ ਨਾਲ ਨਾਲ ਆਪਾਂ ਨੀਚੇ ਵਾਲੇ ਕੱਪੜੇ ਨੂੰ ਬਚਾ ਕੇ ਤੇ ਆਪਾਂ ਇਹਨੂੰ ਇੱਥੋਂ ਕੱਟ ਕਰਨਾ, ਠੀਕ ਹੈ। ਇਦਾਂ ਆਪਾਂ ਇਹ ਕੱਪੜਾ ਜਿਹੜਾ ਗਲਾਈ 'ਚ ਕੱਟ ਦੇਣਾ, ਉੱਦਾਂ ਹੀ ਇਹਨੂੰ ਇਦਾਂ ਹੀ ਰੱਖਣਾ, ਕੱਪੜਾ ਨੀਚੇ ਵਾਲਾ ਨਾ ਕੱਟ ਹੋ ਜੇ, ਇਹ ਜ਼ਰੂਰ ਧਿਆਨ ਰੱਖਣਾ ਆਪਾਂ ਨੇ। ਠੀਕ ਹੈ, ਇਹ ਆਪਣਾ ਇਸ ਤਰ੍ਹਾਂ ਆਪਣਾ ਸਾਰਾ ਕੱਪੜਾ ਇਹ ਕਟਿੰਗ ਹੋ ਗਿਆ।
ਤੇ ਇਹ ਆਪਣਾ ਜਿਹੜਾ ਬਾਂਹ ਦਾ ਇਸ ਤਰ੍ਹਾਂ ਡਿਜ਼ਾਈਨ ਬਣ ਗਿਆ, ਠੀਕ ਹੈ। ਤੇ ਇਸੇ ਤਰ੍ਹਾਂ ਆਪਣਾ ਦੂਜੀ ਬਾਂਹ ਵੀ ਰੈਡੀ ਕਰ ਲਾਂਗੇ। ਫਿਰ ਇਹਦੇ ਉੱਪਰ ਤੁਹਾਨੂੰ ਦੱਸਾਂਗੇ ਬਟਨ ਜਿਹੜੇ ਆਪਾਂ ਕਿਸ ਤਰ੍ਹਾਂ ਲਾਉਣੇ ਆ, ਕਿੱਥੇ ਲਗਾਉਣੇ ਆ, ਠੀਕ ਹੈ। ਤੇ ਇਹ ਆਪਣੀ ਜਿਹੜੀ ਬਾਜ਼ੂ ਹੈ, ਇਹ ਵੀ ਮੂਹਰੋਂ ਖੁੱਲ੍ਹੇ ਵਾਲੀ ਬਣਾਉਣੀ ਹੈ ਤੇ ਇਹਦਾ ਬਾਂਹ ਦਾ ਡਿਜ਼ਾਈਨ ਆਪਣਾ ਇਸ ਤਰੀਕੇ ਬਣ ਕੇ ਆ ਜਾਣਾ, ਰੈਡੀ ਹੋ ਗਈ। ਦੇਖ ਸਕਦੇ ਤੁਸੀਂ, ਇਹ ਆਪਣੀ ਬਾਂਹ ਜਿਹੜੀ ਹੈ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਨਿਊ ਜਿਹਾ ਬਣ ਗਿਆ, ਠੀਕ ਹੈ। ਤੇ ਇਹ ਆਪਾਂ ਇੰਨੀ ਕੁ ਬਾਂਹ ਖੁੱਲ੍ਹੇ ਵਾਲੀ ਬਣਾਉਣੀ ਹੈ, ਠੀਕ ਹੈ। ਤੇ ਇਹਦੇ ਉੱਪਰ ਆਪਾਂ ਲਾਵਾਂਗੇ ਬਟਨ। ਤੇ ਤੁਸੀਂ ਦੇਖ ਸਕਦੇ ਆ ਬਾਂਹ ਦਾ ਡਿਜ਼ਾਈਨ। ਹਾਂਜੀ, ਹੁਣ ਆਪਣੇ ਦੋਵੇਂ ਬਾਹਾਂ ਰੈਡੀ ਹੋ ਗਈਆਂ, ਠੀਕ ਹੈ। ਦੇਖ ਸਕਦੇ ਦੋਨਾਂ ਦਾ ਆਪਣਾ ਡਿਜ਼ਾਈਨ ਬਣ ਗਿਆ ਇਹ। ਤੇ ਇਹ ਵਾਲੀ ਬਾਂਹ ਆਪਣੀ ਇਸ ਤਰੀਕੇ ਨਾਲ ਆਉਣਗੀਆਂ, ਠੀਕ ਹੈ ਜੀ। ਤੇ ਇਹ ਵਾਲੀ ਆਪਣੀ ਦੋਨੇ ਬਣ ਕੇ ਰੈਡੀ ਹੋ ਗਈਆਂ, ਠੀਕ ਹੈ। ਤੇ ਇਹਦੇ ਉੱਪਰ ਆਪਾਂ ਕਿਹੜੇ ਬਟਨ ਲਗਾਉਣੇ ਉਹ ਤੁਹਾਨੂੰ ਦੱਸਦੇ ਹਾਂ। ਬਟਨ ਆਪਾਂ ਨੇ ਇਹ ਵਾਲੇ ਲਗਾਉਣੇ ਆ ਇਹਦੇ ਉੱਪਰ। ਇਹ ਵਾਲੇ ਆਪਣੇ ਕੋਲੇ ਬਟਨ ਹੈ, ਠੀਕ ਹੈ। ਇਹ ਆਪਾਂ ਇਹਦੇ ਉੱਪਰ ਲਗਾਵਾਂਗੇ। ਇਹਦੇ ਆਪਾਂ ਇਹਦੇ ਸੈਂਟਰ ਵਿੱਚ ਵੀ ਇੱਥੇ ਵੀ ਰੱਖ ਸਕਦੇ ਹਾਂ ਤੇ ਆਪਾਂ ਇੱਧਰ ਵੀ ਰੱਖ ਸਕਦੇ ਹਾਂ। ਆਪਾਂ ਲਗਾਵਾਂਗੇ ਪਲੇਨ ਕੱਪੜੇ ਦੇ ਉੱਤੇ ਇਹਦੇ ਵਿਚਕਾਰ, ਠੀਕ ਹੈ। ਆਪਾਂ ਇਹਦੇ ਇੱਥੇ ਸੈਂਟਰ 'ਚ ਵੀ ਰੱਖ ਸਕਦੇ ਹਾਂ। ਇੱਥੇ ਲਗਾ ਕੇ ਆਪਾਂ ਇਹਦੀ ਬਾਹਾਂ 'ਤੇ ਬਟਨ ਇੱਦਾਂ ਆਪਾਂ ਇਹਦੇ ਉੱਪਰ ਸੂਈ ਨਾਲ ਇਹਨੂੰ ਬਟਨ ਨੂੰ ਲਗਾ ਲਾਂਗੇ ਇਹਦੇ ਸੈਂਟਰ ਵਿੱਚ, ਠੀਕ ਹੈ। ਇੱਥੇ ਆਪਾਂ ਸੈਂਟਰ ਵਿੱਚ ਨਿਸ਼ਾਨ ਲਾ ਲੈਣਾ ਇਹਦਾ। ਇੱਥੇ ਆਪਾਂ ਰੱਖ ਕੇ ਇੱਕ ਵਾਰੀ ਇੱਥੇ ਆਪਣਾ ਇਹ ਬਟਨ ਲੱਗੂਗਾ। ਇਹ ਆਪਾਂ ਇੱਥੋਂ ਇੱਦਾਂ ਬਟਨ ਲਗਾ ਕੇ ਤੇ ਇਹ ਆਪਣੀ ਬਾਂਹ ਦਾ ਜਿਹੜਾ ਡਿਜ਼ਾਈਨ ਆ ਰੈਡੀ ਹੋ ਗਿਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹੁਣ ਇਸ ਤੋਂ ਅਗਲੀ ਵੀਡੀਓ ਜਿਹੜੀ ਹੈ ਉਹ ਪੈਂਟ ਪਲਾਜ਼ੋ ਇਹਦੇ ਨਾਲ ਦਾ, ਤੇ ਆਪਾਂ ਪ੍ਰਿੰਟਡ ਕੱਪੜਾ ਲਾ ਕੇ ਉਹਦਾ ਡਿਜ਼ਾਈਨ ਬਣਾਵਾਂਗੇ, ਤੇ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ।